ਸਤਿ ਸ੍ਰੀ ਅਕਾਲ ਜੀ, ਮੈਂ ਸੁਖਪਾਲ ਸਿੰਘ ਗਲਾੜ। ਸੰਗਤ ਜੀ, ਇੱਕ ਕਿਸਾਨ ਪੇਜ ਵਾਲੇ ਨੇ, ਪੰਜਾਬੀ 'ਚ ਕਿਸਾਨ ਸਰਚ ਕਰਕੇ ਵੇਖਿਓ, ਉਹਦੇ ਉੱਤੇ ਇੱਕ ਪੋਸਟ ਉਹ ਪੇਜ ਵਾਲੇ ਨੇ ਸਾਂਝੀ ਕੀਤੀ ਆ, ਜੋ ਉਹਨੇ ਕਰਤੂਤ ਘੋਲੀ ਆ ਬਾਬਾ ਵੀਰ ਸਿੰਘ ਨੂੰ ਗੱਦਾਰ ਕਹਿ ਕੇ ਸਿੱਖ ਪੰਥ ਦਾ ਦੋਸ਼ੀ ਗੱਦਾਰ ਦਰਸਾਇਆ। ਉਹਦਾ ਜਵਾਬ ਤੇ ਸਾਡੇ ਜੰਗੀ ਜਰਨੈਲ ਮਹਾਂਬਲੀ ਜਥੇਦਾਰ ਬਾਬਾ ਜੀ baba mejor singh sodhi ਸਾਹਿਬ ਨੇ ਬੜੇ ਹੀ ਵਧੀਆ ਲਫ਼ਜ਼ਾਂ ਦੇ ਵਿੱਚ ਦੇ ਤਾ, ਚੈਲੰਜ ਵੀ ਕੀਤਾ ਤੇ ਉਸ ਤੋਂ ਵੀ ਕਿਤੇ ਵੱਧ ਕੇ ਵਿਸਥਾਰ ਦੇ ਨਾਲ ਜਵਾਬ ਸਾਡੀ ਕੌਮ ਦੇ ਮਹਾਨ ਪ੍ਰਚਾਰਕ giani mandeep singh ਵਿਦਿਆਰਥੀ ਜੀ ਨੇ ਵੀ ਬਹੁਤ ਵਧੀਆ ਢੰਗ ਨਾਲ ਬੜੇ ਸਖਤ ਸ਼ਬਦਾਂ ਦੇ ਵਿੱਚ ਦਿੱਤਾ ਜੀ। ਆ ਜ਼ਰਾ ਧਿਆਨ ਨਾਲ ਸੁਣਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਤਾਂ ਕਿ ਇਹੋ ਜਿਹੇ ਲੋਕਾਂ ਦੀ ਕਰਤੂਤ ਆ ਜਿਹੜੀ ਸਭ ਨੂੰ ਪਤਾ ਚੱਲ ਸਕੇ। ਤੇ ਜੇ ਹਿੰਮਤ ਹੈ ਭਾਈ, ਚੈਲੰਜ ਕਰ ਸਵੀਕਾਰ ਫਿਰ ਬਾਬਾ ਜੀ baba mejor singh sodhi ਹੋਣਾਂ ਦਾ ਵੀ ਤੇ ਆ ਕੌਮ ਦੇ ਮਹਾਨ ਪ੍ਰਚਾਰਕ giani mandeep singh ਵਿਦਿਆਰਥੀ ਦਾ ਵੀ। ਹੁਣ ਚੱਡਿਆਂ 'ਚ ਪੂਛ ਨਾ ਲਈਂ, ਚੱਡਿਆਂ 'ਚ ਪੂਛ ਨਾ ਲਈਂ। ਆ ਵੇਖਿਓ ਜੀ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਗੁਰੂ ਪਿਆਰ ਵਾਲਿਓ, ਆ ਨਾ ਇੱਕ ਕਿਸਾਨ ਪੇਜ ਆ ਜਿਹੜਾ ਬੜਾ ਬਕਵਾਸ ਕੁੱਤਾ ਕਰਦਾ ਪਿਆ। ਇਹਨਾਂ ਚਵਲਾਂ ਨੂੰ ਇਹ ਨਹੀਂ ਪਤਾ ਵੀ ਜੱਗ ਜਾਣਦਾ ਰੰਘਰੇਟੇ ਮਜ਼੍ਹਬੀ ਸਿੱਖ ਕਿੰਨੇ ਕੁ ਗੱਦਾਰ ਹੋਏ ਨੇ ਤੇ ਕਿੰਨੇ ਕੁ ਵਫਾਦਾਰ ਹੋਏ ਨੇ। ਸਤਿਕਾਰਯੋਗ ਬਾਬਾ ਮੇਜਰ ਸਿੰਘ ਸਾਹਿਬ ਜੀ ਉਹਨਾਂ ਨੇ ਉਹਨੂੰ ਚੇਤਾਵਨੀ ਦਿੱਤੀ ਤੇ ਖੁੱਲ੍ਹਾ ਚੈਲੰਜ ਵੀ ਕੀਤਾ ਏ। ਦਾਸ ਵੀ ਆਪਦਾ ਫਰਜ਼ ਸਮਝਦਾ ਹੋਇਆ, ਕੌਮ ਦਾ ਕੁੱਤਾ ਏ ਤੇ ਆਪਦਾ ਫਰਜ਼ ਸਮਝਦਾ ਹੋਇਆ ਉਸ ਚਵਲਾਂ ਨੂੰ ਇਹ ਖੁੱਲ੍ਹਾ ਸੰਦੇਸ਼ ਦੇ ਰਿਹਾ ਵੀ ਜੇ ਤੁਹਾਡੇ 'ਚ ਦਮ ਹੈ ਤੇ ਲਾਈਵ ਚੈਨਲ ਤੇ ਬੈਠ ਕੇ ਇਹ ਗੱਲ ਕਰੋ, ਅਸੀਂ ਵੀ ਕਰਾਂਗੇ। ਜਿਹੜੀਆਂ ਗੱਦਾਰੀਆਂ ਤੁਸੀਂ ਕੀਤੀਆਂ ਨਾ, ਆਪਾਂ ਉਹੀ ਆਧਾਰ ਲਵਾਂਗੇ ਗ੍ਰੰਥ ਦਾ ਜਿਹੜਾ ਤੁਸੀਂ ਲਿਆ, ਪੰਥ ਪ੍ਰਕਾਸ਼ ਭਾਈ ਰਤਨ ਸਿੰਘ ਭੰਗੂ। ਇਸੇ ਦੇ ਉੱਤੇ ਚਰਚਾ ਕਰਾਂਗੇ ਵੀ ਰਤਨ ਸਿੰਘ ਭੰਗੂ ਕਿਹਨੂੰ ਕਿਹਨੂੰ ਗੱਦਾਰ ਦੱਸਦਾ ਪਿਆ ਤੇ ਕਿੱਥੇ ਕਿੱਥੇ ਕਿੰਨੇ ਕਿੰਨੇ ਗੱਦਾਰੀ ਕੀਤੀ ਆ। ਇਹ ਸਾਰੇ ਖੁਲਾਸੇ ਆਪਾਂ ਟੀਵੀ ਚੈਨਲ ਤੇ ਲਾਈਵ ਬੈਠ ਕੇ ਕਰਾਂਗੇ। ਜੇ ਸਾਨੂੰ ਸਾਬਤ ਕਰ ਦੋਗੇ ਵੀ ਮਜ਼੍ਹਬੀ ਸਿੱਖਾਂ ਨੇ ਬਾਬਾ ਵੀਰ ਸਿੰਘ ਜਿਹੜੇ ਇੰਨੇ ਬਲੀ ਹੋਏ ਨੇ, ਗੁਰੂ ਦੇ ਬਚਨਾਂ ਦੇ ਉੱਤੇ ਪੂਰੇ ਉਤਰੇ ਨੇ, ਤੇ ਉਹਨਾਂ ਨੇ ਜੇ ਗੱਦਾਰੀ ਕੀਤੀ ਆ, ਸਾਬਤ ਕਰ ਦੋਗੇ ਤੇ ਅਸੀਂ ਮਾਫੀ ਮੰਗਾਂਗੇ।
ਤੇ ਬਾਬਿਆਂ ਨੇ ਤੁਹਾਨੂੰ ਖੁੱਲ੍ਹਾ ਚੈਲੰਜ ਤੇ ਕਰ ਹੀ ਦਿੱਤਾ ਏ ਵੀ ਡੱਕਰੇ ਕਰਨ ਵਾਲਾ, ਤੇ ਉੱਥੇ ਵੀ ਅਸੀਂ ਤਿਆਰ ਬਰ ਤਿਆਰ ਆਂ। ਤੇ ਗੁਰੂ ਦੇ ਪਿਆਰਿਓ, ਇਹਨਾਂ ਲੋਕਾਂ ਨੂੰ ਨੱਥ ਪਾਉਣ ਵਾਸਤੇ ਮੈਂ ਕੌਮ ਨੂੰ ਬੇਨਤੀ ਕਰਾਂਗਾ ਵੀ ਇਕਜੁੱਟ ਹੋਵੋ। ਇਹਨਾਂ ਦੇ ਕੋਲ ਹੁਣ ਜਿਵੇਂ ਥੋੜ੍ਹਾ ਪਾਣੀ ਰਹਿ ਜਾਂਦਾ, ਮੱਛੀਆਂ ਤੜਫਦੀਆਂ ਨਾ, ਇਹ ਹੁਣ ਮਜ਼੍ਹਬੀ ਸਿੱਖ ਰੰਘਰੇਟੇ ਜਿਹੜੇ ਆਪਣੇ ਹੱਕਾਂ ਪ੍ਰਤੀ ਜਾਗਰੂਕ ਹੋਏ ਨੇ ਤੇ ਇਹਨਾਂ ਨੂੰ ਬੜੀ ਪੀੜ ਹੋ ਰਹੀ ਹੈ ਤੇ ਹੋਰ ਤੇ ਕੁਝ ਲੱਭਾ ਨਹੀਂ ਇਹਨਾਂ ਨੂੰ, ਇਹਨਾਂ ਨੇ ਆਹੀ ਕੰਮ ਸ਼ੁਰੂ ਕਰ ਦਿੱਤਾ। ਪੂਰੀ ਦੁਨੀਆ ਜਾਣਦੀ ਆ, ਤੁਸੀਂ ਜੋ ਮਰਜ਼ੀ ਬਕਵਾਸ ਕਰੋ, ਪਰ ਇਹ ਗੱਲ ਆ ਵੀ ਜੇ ਦਮ ਆ, ਜੇ ਤੁਸੀਂ ਕਿਸੇ ਇੱਕ ਪਿਓ ਦੀ ਔਲਾਦ ਹੋ, ਜੇ ਕਿਸੇ ਮਾਂ ਦਾ ਦੁੱਧ ਪੀਤਾ ਏ, ਤੇ ਸਾਡੇ ਚੈਲੰਜ ਨੂੰ ਕਬੂਲ ਕਰੋ ਤੇ ਆਪਾਂ ਪੰਥ ਪ੍ਰਕਾਸ਼ ਰਤਨ ਸਿੰਘ ਭੰਗੂ ਤੇ ਹੀ ਵਿਚਾਰ ਕਰਾਂਗੇ, ਉਸੇ ਗ੍ਰੰਥ ਨੂੰ ਆਧਾਰ ਬਣਾਵਾਂਗੇ ਤੇ ਉਹਦੇ ਵਿੱਚੋਂ ਤੁਹਾਨੂੰ ਦੱਸਾਂਗੇ ਵੀ ਆਹ ਰਤਨ ਸਿੰਘ ਭੰਗੂ ਤੁਹਾਡੇ ਬਾਰੇ ਕੀ ਲਿਖਦਾ ਪਿਆ ਆ, ਚੰਗੀ ਤਰ੍ਹਾਂ ਪੜ੍ਹ ਲਿਓ। ਨਾਲੇ ਪੇਜ ਸੰਗਤ ਨੂੰ ਵਿਖਾਵਾਂਗੇ। ਤੁਸੀਂ ਤਾਂ ਹੀ ਬਕਵਾਸ ਕਰ ਦਿੱਤਾ ਵੀ ਰਤਨ ਸਿੰਘ ਭੰਗੂ ਨੇ ਐ ਕੀਤਾ, ਐ ਲਿਖਿਆ। ਅਸੀਂ ਉਹ ਪੇਜ ਨੰਬਰ ਜਿਹੜਾ ਨਾ, ਉਹ ਸਾਰਾ ਸਕਰੀਨ ਦੇ ਉੱਤੇ ਐ ਲਾਈਵ ਕਰਕੇ ਵਿਖਾਵਾਂਗੇ ਵੀ ਆਹ ਵੇਖੋ ਰਤਨ ਸਿੰਘ ਭੰਗੂ ਕੀ ਲਿਖਦਾ ਪਿਆ ਤੁਹਾਡੇ ਬਾਰੇ, ਕਿੱਥੇ ਕਿੱਥੇ ਕੀ ਕੀ ਹੋਇਆ, ਸਾਰਾ ਕੁਝ ਤੁਹਾਨੂੰ ਸਪਸ਼ਟ ਕਰ ਦਿਆਂਗੇ। ਇੱਕ ਵਾਰੀ ਬੈਠੋ ਤੇ ਸਹੀ ਟੀਵੀ ਚੈਨਲ ਦੇ ਉੱਤੇ ਸਾਡੇ ਨਾਲ, ਇੱਕ ਵਾਰੀ ਲਾਈਵ ਡਿਬੇਟ ਕਰੋ ਤੇ ਸਹੀ, ਫੇਰ ਪਤਾ ਲੱਗਣਾ ਹੈ ਵੀ ਕੌਣ ਗੱਦਾਰ ਸੀ ਤੇ ਕੌਣ ਵਫਾਦਾਰ ਸੀ। ਐਦਾਂ ਬਕਵਾਸ ਕਰਨ ਦੇ ਨਾਲ ਤੁਹਾਡੀ ਖੇਡ ਬਣਨੀ ਨਹੀਂ। ਤੇ ਬਾਕੀ ਤੁਸੀਂ ਆਪਦੀ ਮੌਤ ਨੂੰ ਛੇੜਦੇ ਪਏ ਜੇ। ਭਈਏ ਤੁਹਾਡੀਆਂ ਘਰਾਂ ਦੇ ਵਿੱਚ ਕੀ ਕੁਝ ਕਰਨ ਡਏ ਨੇ, ਉਹ ਤੁਹਾਨੂੰ ਪਤਾ ਏ। ਤੇ ਜਿਹੜੀ ਤੁਹਾਡੀ ਵਫਾਦਾਰ ਭਰਾ ਸੀ, ਉਹਨਾਂ ਦੇ ਨਾਲ ਤੁਸੀਂ ਕੀ ਕੁਝ ਕਰਨ ਡਏ ਜੇ, ਇਹ ਜੱਗ ਜਾਣਦਾ ਪਿਆ ਆ। ਤੁਸੀਂ ਕਿਹੜੀਆਂ ਕਿਹੜੀਆਂ ਕਰਤੂਤਾਂ ਕੀਤੀਆਂ ਨੇ, ਅਸੀਂ ਚੁੱਪ ਹੈ। ਜਦੋਂ ਹੜ੍ਹ ਆਏ ਨੇ, ਹੜ੍ਹਾਂ ਦੇ ਵਿੱਚ ਤੁਸੀਂ ਸਾਡੀ ਕੌਮ ਦੇ ਨਾਲ, ਸਾਡੇ ਲੋਕਾਂ ਦੇ ਨਾਲ ਕੀ ਕੀ ਤੁਸੀਂ ਹਰਕਤਾਂ ਕੀਤੀਆਂ ਨੇ, ਇਹ ਸਭ ਸਤਿਗੁਰੂ ਵੇਖਦਾ ਪਿਆ ਏ ਤੇ ਇਨਸਾਫ ਵੀ ਸਤਿਗੁਰੂ ਨੇ ਕਰ ਦੇਣਾ। ਤੇ ਤੁਸੀਂ ਜਦੋਂ ਮਰਜ਼ੀ, ਖੁੱਲ੍ਹਾ ਚੈਲੰਜ ਹੈ ਉੱਤੇ ਗ੍ਰੰਥ ਤੇ, ਦੁਨੀਆ ਦੇਖੇਗੀ। ਤੁਸੀਂ ਉਹ ਪੇਜ ਹੀ ਛੱਡ ਦਿੰਦੇ, ਤੁਸੀਂ ਉਹ ਪੰਕਤੀਆਂ ਹੀ ਛੱਡ ਦਿੰਦੇ ਜੇ ਤੇ ਗਾਂਹ ਕਥਾ ਨੇ। ਪਹਿਲੀ ਗੱਲ ਤਾਂ ਤੁਸੀਂ ਰਤਨ ਸਿੰਘ ਭੰਗੂ ਦੀ ਕਿਸੇ ਗੁਰਦੁਆਰੇ ਕਥਾ ਕਰਦੇ ਹੀ ਨਹੀਂ, ਪੰਥ ਪ੍ਰਕਾਸ਼ ਦੀ ਕਥਾ ਕਰਦੇ ਹੀ ਨਹੀਂ, ਤੇ ਤੁਸੀਂ ਉਹਨੂੰ ਉਹ ਦਿਖਾਉਣਾ ਦੁਨੀਆ ਨੂੰ ਕੀ ਆ? ਤੇ ਆਪਾਂ ਵਿਖਾਵਾਂਗੇ। ਤੁਸੀਂ ਇੱਕ ਵਾਰੀ ਲਾਈਵ ਹੋ ਕੇ ਸਾਡੇ ਨਾਲ ਬੈਠ ਕੇ ਚਰਚਾ ਵਿਚਾਰ ਕਰੋ, ਬੜੇ ਪ੍ਰੇਮ ਨਾਲ ਕਰਾਂਗੇ, ਦਲੀਲ ਨਾਲ ਕਰਾਂਗੇ। ਤੇ ਗੁਰੂ ਪਿਆਰਿਓ, ਇਹ ਜਿਹੜਾ ਰਤਨ ਸਿੰਘ ਭੰਗੂ ਦਾ ਗ੍ਰੰਥ ਹੈ ਨਾ, ਇਹਦੇ ਵਿੱਚੋਂ ਸਿੱਧ ਕਰਾਂਗੇ ਕਿ ਤੁਸੀਂ ਕਿੱਥੇ ਕਿੱਥੇ ਕਿਹੜੀ ਕਿਹੜੀ ਕਰਤੂਤ ਕੀਤੀ ਆ, ਕਿਹੜੀਆਂ ਕਿਹੜੀਆਂ ਕਰਤੂਤਾਂ ਦੇ ਤੁਸੀਂ ਮਾਲਕ ਹੋ। ਇਹ ਰਤਨ ਸਿੰਘ ਭੰਗੂ ਦੇ ਗ੍ਰੰਥ ਦਾ ਹੀ ਆਧਾਰ ਬਣਾਵਾਂਗੇ, ਹੋਰ ਕੋਈ ਗ੍ਰੰਥ ਨਹੀਂ ਲੈਂਦੇ। ਜਿਹਨੂੰ ਤੁਸੀਂ ਚੁਣਿਆ ਨਾ ਵੀ ਬਾਬਾ ਵੀਰ ਸਿੰਘ ਨੇ ਗੱਦਾਰੀ ਕੀਤੀ ਸੀ, ਆਪਾਂ ਉਸੇ ਨੂੰ ਚੁਣਾਂਗੇ। ਉਸੇ ਗ੍ਰੰਥ ਦੇ ਆਧਾਰ ਤੇ ਤੁਹਾਡੇ ਨਾਲ ਬਹਿ ਕੇ ਚਰਚਾ ਕਰਾਂਗੇ ਤੇ ਪੂਰੀ ਦੁਨੀਆ ਨੂੰ ਐਦਾਂ ਕਰਕੇ ਰਤਨ ਸਿੰਘ ਭੰਗੂ ਦੇ ਗ੍ਰੰਥ ਦੀਆਂ ਉਹ ਪੰਕਤੀਆਂ ਵਿਖਾਵਾਂਗੇ ਵੀ ਆਹ ਵੇਖੋ ਕੀ ਲਿਖਦਾ ਪਿਆ ਤੁਹਾਡੇ ਬਾਰੇ, ਆਹ ਵੇਖੋ ਕੀ ਦਿੱਤਾ ਉਹਨੇ ਲਿਖ ਕੇ। ਤੇ ਤੁਸੀਂ ਹਿੰਮਤ ਹੈ, ਦਮ ਹੈ, ਤੇ ਟਾਈਮ ਰੱਖੋ ਸਾਡੇ ਨਾਲ ਤੇ ਬਹਿ ਕੇ ਡਿਬੇਟ ਕਰੋ। ਆਪਾਂ ਭਾਈਚਾਰਾ ਨਹੀਂ ਖਰਾਬ ਕਰਨਾ। ਤੇ ਜੇ ਤੁਹਾਡੇ 'ਚ ਏਦਾਂ ਵੀ ਕਰਨਾ ਹੋਊਗਾ ਤੇ ਕੋਈ ਗੱਲ ਨਹੀਂ, ਅਸੀਂ ਹਰ ਪੱਖੋਂ ਤਿਆਰ ਬਰ ਤਿਆਰ ਆ। ਅਸੀਂ ਜੇ ਲੜਾਂਗੇ, ਲੜਨ ਦੇ ਵਿੱਚ ਜਿੱਤਾਂਗੇ, ਹਾਰਾਂਗੇ, ਮਾਰਾਂਗੇ, ਮਰਾਂਗੇ, ਸਾਨੂੰ ਕੋਈ ਪਰਵਾਹ ਨਹੀਂ। ਤੇ ਮੈਂ ਹਰ ਕਥਾ ਦੇ ਵਿੱਚ ਇਹ ਗੱਲ ਕਹਿਣਾ ਵੀ ਇਹਨਾਂ ਟੁੱਕੜ ਬੋਜਾਂ ਨੂੰ, ਇਹਨਾਂ ਕੁੱਤਿਆਂ ਨੂੰ ਪਟੇ ਪਾ ਲਓ। ਇਹਨਾਂ ਨੇ ਤੁਹਾਡਾ ਕੰਮ ਪਹਿਲਾਂ ਹੀ ਖਰਾਬ ਕਰ ਛੱਡਿਆ, ਜਿਹੜੇ ਘੜੰਮ ਚੌਧਰੀ ਬਣੇ ਹੋਏ ਆ। ਤੇ ਗਾਂਹ ਮਾੜੀ ਮੋਟੀ ਜੇ ਨੇੜੇ ਆਉਣ ਦੀ ਜੱਟ ਮਜ਼੍ਹਬੀ ਦੀ ਕੋਈ ਗੱਲ ਬਣਦੀ ਆ, ਉਹ ਇਹੋ ਜਿਹੀਆਂ ਕਤੀੜਾਂ ਜਿਹੜੀਆਂ ਨੇ ਇਹ ਖਰਾਬ ਕਰਦੀਆਂ ਨੇ। ਆਹ ਦੋ ਤਿੰਨ ਪੇਜ ਬਣੇ ਹੋਏ ਨੇ, ਇਹਨਾਂ ਦੋਨਾਂ ਤਿੰਨਾਂ ਪੇਜਾਂ ਦੇ ਉੱਤੇ ਇਹ ਗੰਦ ਘੋਲਦੇ ਪਏ ਨੇ ਸਾਡੀ ਕੌਮ ਦੇ ਬਾਰੇ। ਤੇ ਅਸੀਂ ਇਹਨਾਂ ਨੂੰ ਖੁੱਲ੍ਹਾ ਚੈਲੰਜ ਕਰਨ ਡਏ ਆ ਵੀ ਟੀਵੀ ਚੈਨਲ ਤੇ ਬੈਠ ਕੇ, ਆਹਮੋ ਸਾਹਮਣੇ ਬੈਠ ਕੇ ਡਿਬੇਟ ਕਰੋ, ਪੂਰੀ ਦੁਨੀਆ ਜਾਣ ਲਵੇਗੀ ਵੀ ਕਿਹਨੇ ਕਿੱਥੇ ਕਿੱਥੇ ਕੀ ਕੀ ਕੀਤਾ ਏ। ਅਸੀਂ ਆਪਣਾ ਭਾਈਚਾਰਾ ਸਾਂਝ ਰੱਖਣ ਵਾਸਤੇ ਅਸੀਂ ਸਟੇਜਾਂ ਤੇ ਇਹ ਕੁਝ ਬੋਲਦੇ ਨਹੀਂ ਆ, ਸਿਰਫ ਆਪਣੀ ਕੌਮ ਦਾ ਪ੍ਰਚਾਰ ਕਰਦੇ ਆ, ਉਹ ਤੁਹਾਡੇ ਬਾਰੇ ਕੁਝ ਨਹੀਂ ਬੋਲਦੇ। ਹਾਂ, ਜਿੱਦਣ ਆਪਾਂ ਟੀਵੀ ਚੈਨਲ ਤੇ ਬੈਠਾਂਗੇ, ਪਟਾਰੇ ਉਦਣ ਖੁੱਲਣਗੇ ਤੇ ਉਦਣ ਤੁਹਾਡੀ ਖਿੱਦੋ ਫੋਲਾਂਗੇ ਤੇ ਵੇਖੀਂ ਕਿਵੇਂ ਸੰਗਤ ਨੂੰ ਵਿਖਾਉਂਦੇ, ਲੀਰਾਂ ਨਿਕਲਦੀਆਂ ਵਿੱਚੋਂ। ਫਿਰ ਮੈਂ ਦੁਬਾਰਾ ਇਹ ਗੱਲ ਦੁਹਰਾ ਦਿਆਂ ਵੀ ਜੇ ਦਮ ਹੈ ਕਿਸਾਨ ਪੇਜ ਵਾਲਿਓ, ਜੇ ਦਮ ਹੈ ਤੇ ਟੀਵੀ ਚੈਨਲ ਤੇ ਲਾਈਵ ਬੈਠ ਕੇ ਸਾਡੇ ਨਾਲ ਡਿਬੇਟ ਕਰੋ। ਤੇ ਗ੍ਰੰਥ ਜਿਹੜਾ ਹੋਊਗਾ ਉਹ ਰਤਨ ਸਿੰਘ ਭੰਗੂ ਵਾਲਾ, ਜਿਹੜਾ ਤੁਸੀਂ ਚੁਣਿਆ, ਜਿਹਦੇ ਵਿੱਚ ਤੁਸੀਂ ਬਾਬਾ ਵੀਰ ਸਿੰਘ ਨੂੰ ਗੱਦਾਰ ਦੱਸਦੇ ਪਏ ਹੋ, ਉਸੇ ਗ੍ਰੰਥ ਦੇ ਵਿੱਚੋਂ ਆਪਾਂ ਸਿੱਧ ਕਰਾਂਗੇ ਕਿ ਰਤਨ ਸਿੰਘ ਭੰਗੂ ਬਾਬਾ ਵੀਰ ਸਿੰਘ ਬਾਰੇ ਕਿੰਨੀ ਚੜ੍ਹਦੀ ਕਲਾ ਦੀ ਗੱਲ ਲਿਖਦਾ ਪਿਆ, ਕਿੰਨੀ ਉਹਦੀ ਵੀਰਤਾ ਦੀ ਗੱਲ ਕਰਦਾ ਪਿਆ ਹੈ, ਬਾਬਾ ਜੀਵਨ ਸਿੰਘ ਦੀ ਕਿੰਨੀ ਵੀਰਤਾ ਦੀ ਗੱਲ ਕਰਦਾ ਪਿਆ ਤੇ ਤੁਹਾਡੀ ਕਿੰਨੀ ਗੱਲ ਕਰਦਾ ਪਿਆ ਵੀ ਤੁਸੀਂ ਕਿੱਥੇ ਕਿੱਥੇ ਕੀ ਕੀ ਕੀਤਾ, ਕਿਵੇਂ ਕਿਵੇਂ ਤੁਸੀਂ ਕੀਤਾ। ਉਹ ਸਾਰਾ ਕੁਝ ਰਤਨ ਸਿੰਘ ਭੰਗੂ ਦਾ ਲਿਖਿਆ। ਇਸੇ ਕਰਕੇ ਤਾਂ ਉਹਦੀ ਤੁਸੀਂ ਕਥਾ ਨਹੀਂ ਕਰਦੇ ਗੁਰਦੁਆਰਿਆਂ 'ਚ, ਤੇ ਜੇ ਕਿਤੇ ਕਰਦੇ ਹੋਵੋਗੇ ਤੇ ਫਿਰ ਉਹ ਪੰਕਤੀਆਂ ਲੰਘ ਜਾਂਦੇ, ਪਰ ਅਸੀਂ ਨਹੀਂ ਉਹਨਾਂ ਪੰਕਤੀਆਂ ਨੂੰ ਲੰਘ ਕੇ ਜਾਵਾਂਗੇ। ਅਸੀਂ ਉਹਨਾਂ ਨੂੰ ਫਿਰ ਤੁਹਾਡੇ ਸਾਹਮਣੇ ਨਹੀਂ, ਦੁਨੀਆ ਦੇ ਸਾਹਮਣੇ ਰੱਖਾਂਗੇ, ਪੂਰੀ ਦੁਨੀਆ ਦੇ, ਵੀ ਆਹ ਰਤਨ ਸਿੰਘ ਭੰਗੂ, ਜਿਹਦੇ ਗ੍ਰੰਥ ਦੇ ਵਿੱਚੋਂ ਇਹਨਾਂ ਨੇ ਸਾਨੂੰ ਕਿਹਾ ਸੀ ਨਾ ਵੀ ਇਹਨਾਂ ਨੇ ਗੱਦਾਰੀਆਂ ਕੀਤੀਆਂ, ਆਹ ਉਹ ਰਤਨ ਸਿੰਘ ਭੰਗੂ ਦਾ ਗ੍ਰੰਥ ਹੈ ਤੇ ਆਹ ਕੁਝ ਲਿਖਦਾ ਪਿਆ ਇਹਨਾਂ ਦੇ ਬਾਰੇ। ਇਹ ਤੁਹਾਨੂੰ ਖੁੱਲ੍ਹਾ ਚੈਲੰਜ ਹੈ, ਜਦੋਂ ਮਰਜ਼ੀ ਸਾਡੇ ਨਾਲ ਟੀਵੀ ਚੈਨਲ ਤੇ ਡਿਬੇਟ ਰੱਖ ਲਿਓ ਜੇ, ਤੇ ਫਿਰ ਆਪਾਂ ਖੁਲਾਸੇ ਕਰਾਂਗੇ ਉੱਥੇ। ਫਿਰ ਦੁਨੀਆ ਤੇ ਵੈਸੇ ਜਾਣਦੀ ਹੈ ਤੁਹਾਨੂੰ, ਸਾਰੀ ਦੁਨੀਆ ਮੰਨਦੀ ਆ ਵੀ ਤੁਸੀਂ ਕੀ ਕੁਝ ਕੀਤਾ ਹੈ ਗੁਰੂਆਂ ਦੇ ਨਾਲ ਤੇ ਕੀ ਕੁਝ ਕੀਤਾ ਦੇਸ਼ ਪੰਜਾਬ ਦੇ ਨਾਲ, ਕੀ ਕੁਝ ਕੀਤਾ ਮਹਾਰਾਜਾ ਰਣਜੀਤ ਸਿੰਘ ਦੇ ਨਾਲ, ਉਹ ਸਾਰਾ ਕੁਝ ਦੁਨੀਆ ਜਾਣਦੀ ਹੈ। ਤੇ ਬੰਦਾ ਸਿੰਘ ਬਹਾਦਰ ਨਾਲ ਕੀ ਕੁਝ ਕੀਤਾ, ਉਹ ਸਾਰਾ ਕੁਝ ਰਤਨ ਸਿੰਘ ਭੰਗੂ ਨੇ ਖੋਲ੍ਹ ਖੋਲ੍ਹ ਕੇ ਖੁਲਾਸੇ ਕੀਤੇ ਆ। ਮੈਂ ਬੇਨਤੀ ਕਰਦਾ ਫਿਰ ਵੀ ਜੇ ਦਮ ਆ ਤੇ ਟੀਵੀ ਚੈਨਲ ਤੇ ਬੈਠ ਕੇ ਡਿਬੇਟ ਕਰੋ। ਤੇ ਜਿਹੜੇ ਗ੍ਰੰਥ ਚੋਂ ਤੁਸੀਂ ਬਾਬਾ ਵੀਰ ਸਿੰਘ ਨੂੰ ਗੱਦਾਰ ਕਹਿਣ ਡਏ ਜੇ, ਉਸੇ ਗ੍ਰੰਥ ਦੇ ਵਿੱਚੋਂ ਅਸੀਂ ਸਿੱਧ ਕਰਾਂਗੇ ਵੀ ਉਹ ਕਿੰਨਾ ਮਹਾਨ ਸੀ। ਇਹ ਰਤਨ ਸਿੰਘ ਭੰਗੂ ਕਹਿ ਰਿਹਾ, ਅਸੀਂ ਨਹੀਂ ਕਹਿ ਰਹੇ। ਤੇ ਤੁਸੀਂ ਕਿੰਨੇ ਮਹਾਨ ਸੀ, ਇਹ ਵੀ ਰਤਨ ਸਿੰਘ ਭੰਗੂ ਕਹਿ ਰਿਹਾ। ਇਸੇ ਗ੍ਰੰਥ ਦੇ ਉੱਤੇ ਆਪਾਂ ਡਿਬੇਟ ਕਰਾਂਗੇ। ਜੇ ਤੁਸੀਂ ਇਹ ਗੱਲ ਨੂੰ ਛੇੜਿਆ, ਹਿਲਾਇਆ, ਇਸ ਤੋਂ ਤੁਸੀਂ ਆਪਦੇ ਪੇਜਾਂ ਤੇ ਕੀਤਾ, ਤੇ ਹੁਣ ਕਿਸੇ ਮਾਂ ਦੀ ਗੋਦ 'ਚ ਜਾ ਕੇ ਨਾ ਛੁਪ ਜਿਓ ਜੇ। ਹੁਣ ਆਇਓ ਸਾਹਮਣੇ ਤੇ ਬਹਿ ਕੇ ਟੀਵੀ ਚੈਨਲ ਤੇ ਡਿਬੇਟ ਕਰਿਓ ਮਜ਼੍ਹਬੀਆਂ ਦੀ, ਤੇ ਤੁਹਾਡੀ ਕੀ ਗੁਰੂਆਂ ਦੇ ਨਾਲ ਦੇਣ ਆ ਤੇ ਕੀ ਗੁਰੂਆਂ ਦੇ ਨਾਲ ਤੁਹਾਡੀਆਂ ਕਰਤੂਤਾਂ ਨੇ, ਇਹ ਰਤਨ ਸਿੰਘ ਭੰਗੂ ਖੋਲ੍ਹ ਖੋਲ੍ਹ ਕੇ ਦੱਸੇਗਾ ਤੇ ਦੁਨੀਆ ਸੁਣੇਗੀ, ਦੁਨੀਆ ਵੇਖੇਗੀ। ਇਸ ਕਰਕੇ ਤੁਹਾਨੂੰ ਖੁੱਲ੍ਹਾ ਚੈਲੰਜ ਆ। ਇਹ ਜਿਹੜਾ ਤੂੰ ਬੋਲਦਾ ਪਿਆ ਨਾ, ਤੇ ਤੂੰ ਸਾਹਮਣੇ ਆ ਜਾ, ਸਾਹਮਣੇ ਆ ਕੇ ਬਹਿ ਕੇ ਡਿਬੇਟ ਕਰ ਲਾ, ਤੇ ਫਿਰ ਤੈਨੂੰ ਪਤਾ ਲੱਗੇਗਾ। ਇਹ ਤੇ ਤੂੰ ਆਪਦੇ ਘਰੇ ਬੈਠਾ ਭਕਾਈ ਮਾਰੀ ਜਾਂਦਾ, ਅਸੀਂ ਤਾਂ ਸਟੇਜਾਂ ਤੇ ਬੋਲਦੇ ਆਂ, ਆਪਦੇ ਅੰਦਰ ਬੈਠੇ ਤੁਸੀਂ ਭਕਾਈ ਮਾਰੀ ਜਾਂਦੇ ਜੇ। ਸਾਡੀ ਸਾਂਝ ਹੈ ਜੱਟ ਭਾਈਚਾਰੇ ਨਾਲ, ਅਸੀਂ ਕੌਮ ਨੂੰ ਨਹੀਂ ਕਹਿ ਰਹੇ ਕਿਸੇ ਨੂੰ। ਜਿਹੜੇ ਬੰਦੇ ਇਹ ਕੁਛ ਕਰਦੇ ਆ, ਉਹਨਾਂ ਨੂੰ ਦਿਖਾਵਾਂਗੇ, ਉਹਨਾਂ ਨੂੰ ਸਭ ਕੁਝ ਕਰਾਵਾਂਗੇ। ਜੇ ਮੈਂ ਭੌਂਕਣ ਵਾਲਾ ਏ ਤੇ ਮੈਂ ਚੈਲੰਜ ਕਰਦਾ ਤਾਂ ਤੂੰ ਆ ਜਾ ਸਾਹਮਣੇ, ਬੈਠ ਟੀਵੀ ਚੈਨਲ ਤੇ, ਜੇ ਤੇਰੇ ਦਮ ਹੈਗਾ ਤੇ ਬਹਿ ਕੇ ਗੱਲ ਕਰ, ਬਹਿ ਟੀਵੀ ਚੈਨਲ ਤੇ। ਇਸ ਤਰ੍ਹਾਂ ਤੇ ਤੂੰ ਭਕਾਈ ਮਾਰ, ਮੈਂ ਤੇ ਚੈਲੰਜ ਕਰਨ ਡਿਆ।